Praise the Lord. ਮਸੀਹ ਵਿੱਚ ਸਭ ਕੋ ਜੈ ਮਸੀਹ ਦੀ। ਆਓ ਅਸੀਂ ਪਰਮੇਸ਼ਵਰ ਦੇ ਪਾਕ ਕਲਾਮ ਦਾ ਕੁਝ ਹਿੱਸਾ ਪੜ੍ਹਾਂਗੇ, ਜੋ ਸਾਡੇ ਲਈ ਬਹੁਤ ਜ਼ਰੂਰੀ ਹੈ। ਭਗਤੀ ਕਰਨ ਦਾ ਢੰਗ, ਭਗਤੀ ਜਿਹੜੀ ਆ ਉਹ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ। ਥੋੜ੍ਹੇ ਸਮੇਂ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਪਵਿੱਤਰ ਪ੍ਰਭੂ ਯਿਸੂ ਮਸੀਹ ਦੀ ਪਾਕ ਅੰਜੀਲ ਦਾ ਦਾਸ ਹੋਣ ਦੇ ਨਾਤੇ ਪਹਿਲਾ ਤਿਮੋਥੀਉਸ 2 ਬਾਬ, ਉਹਦਾ 1 ਤੋਂ 7 ਤੱਕ। ਸੋ ਮੈਂ ਸਭ ਤੋਂ ਪਹਿਲਾਂ ਇਹ ਤਕੀਦ ਕਰਦਾ ਹਾਂ ਜੋ ਬੇਨਤੀਆਂ, ਪ੍ਰਾਰਥਨਾਵਾਂ, ਅਰਦਾਸਾਂ ਤੇ ਧੰਨਵਾਦ ਸਭਨਾਂ ਮਨੁੱਖਾਂ ਲਈ ਕੀਤੇ ਜਾਣ। ਕਿਸੇ ਇੱਕ ਮਨੁੱਖ ਲਈ ਨਹੀਂ, ਸਭਨਾਂ ਮਨੁੱਖਾਂ ਲਈ ਬੇਨਤੀ, ਅਰਦਾਸ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਆ। ਪਾਤਸ਼ਾਹ ਸਭਨਾਂ ਮਾਤਬਰ ਵਾਲਿਆਂ ਦੇ ਲਈ ਭਈ ਅਸੀਂ ਪੂਰੀ ਭਗਤੀ ਅਤੇ ਗੰਭੀਰਤਾਈ ਵਿੱਚ ਚੈਨ ਅਤੇ ਸੁੱਖ ਨਾਲ ਉਮਰ ਭੋਗੀਏ। ਸਾਡੀ ਮੁਕਤੀ ਦਾਤੇ ਪਰਮੇਸ਼ਵਰ ਦੇ ਹਜ਼ੂਰ ਇਹੋ ਭਲਾ ਤੇ ਪ੍ਰਵਾਨ ਹੈ ਜੋ ਚਾਹੀਦਾ ਹੈ ਭਈ ਸਾਰੇ ਮਨੁੱਖ ਬਚਾਏ ਜਾਣ ਅਤੇ ਉਹ ਸੱਤ ਦੇ ਗਿਆਨ ਤੀਕ ਪਹੁੰਚਣ। ਸੱਤ ਦੇ ਗਿਆਨ ਤੀਕ। ਹਾਲੇਲੂਇਆ। ਕਿਉਂ ਜੋ ਪਰਮੇਸ਼ਰ ਇੱਕੋ ਹੈ ਅਤੇ ਪਰਮੇਸ਼ਰ ਅਤੇ ਮਨੁੱਖਾਂ ਵਿੱਚੋਂ ਇੱਕੋ ਵਿਚੋਲਾ ਹੈ, ਜਿਹੜਾ ਆਪ ਮਨੁੱਖ ਹੈ, ਅਰਥਾਤ ਮਸੀਹ ਯੀਸ਼ੂ, ਜਿਸ ਨੇ ਆਪਣੇ ਆਪ ਨੂੰ ਸਭਨਾਂ ਲਈ ਪ੍ਰਾਸ਼ਚਿਤ ਕਰਕੇ ਦੇ ਦਿੱਤਾ। ਉਹਦੀ ਸਾਖੀ ਆਪਣੇ ਵੇਲੇ ਸਿਰ ਹੋਈ ਅਤੇ ਇਸ ਦੇ ਲਈ ਮੈਂ ਪ੍ਰਚਾਰਕ ਅਤੇ ਰਸੂਲ ਅਤੇ ਨਿਹਚਾ ਅਤੇ ਸੱਚਾਈ ਵਿੱਚ ਪਰਾਈਆਂ ਕੌਮਾਂ ਨੂੰ ਉਪਦੇਸ਼ ਕਰਨ ਵਾਲਾ ਥਾਪਿਆ ਗਿਆ ਸਾਂ। ਮੈਂ ਸੱਚ ਬੋਲਦਾ ਹਾਂ, ਝੂਠ ਨਹੀਂ ਮਾਰਦਾ। ਪੌਲੁਸ ਰਸੂਲ ਦੀ ਪੱਤਰੀ ਆ। ਭਾਈ ਭੈਣੋ, ਪਿਤਾ ਪਰਮੇਸ਼ਵਰ, ਪਿਤਾ ਪ੍ਰਭੂ ਯਿਸੂ ਦਾ ਧੰਨਵਾਦ ਕਰਦੇ ਹਾਂ ਕਿ ਉਹ ਦਿਆਲੂ ਪਰਮੇਸ਼ਵਰ ਹੈ। ਇੱਥੇ ਅਸੀਂ ਦੋ ਤਿੰਨ ਵਚਨਾਂ ਨੂੰ ਵੇਖਾਂਗੇ ਕਿ ਜੋ ਬੇਨਤੀਆਂ, ਪ੍ਰਾਰਥਨਾਵਾਂ, ਅਰਦਾਸਾਂ, ਧੰਨਵਾਦ ਸਭਨਾਂ ਮਨੁੱਖਾਂ ਲਈ ਕੀਤੇ ਜਾਣ, ਚਾਹੇ ਸਾਡੇ ਕੋਈ ਕਲੋਜ਼ ਵਾ, ਚਾਹੇ ਨਹੀਂ ਕਲੋਜ਼, ਪਰ ਜਿਹਦੇ ਲਈ ਸਾਨੂੰ ਬੋਝ ਵਾ, ਜਿਹਦੇ ਲਈ ਅਸੀਂ ਬੋਝ ਰੱਖਦੇ ਹਾਂ ਕਿ ਇਸ ਜੀਵਨ ਦੇ ਵਿੱਚ, ਇਸ ਘਰ ਦੇ ਵਿੱਚ, ਇਸ ਪਰਿਵਾਰ ਦੇ ਵਿੱਚ, ਇਸ ਵਰਕ ਦੇ ਵਿੱਚ ਜਿਹੜਾ ਬੇਦਾਰੀ ਆਉਣੀ ਚਾਹੀਦੀ ਆ, ਤੇ ਸਾਨੂੰ ਉਹਦੇ ਵਾਸਤੇ ਪ੍ਰਾਰਥਨਾ ਕਰਨੀ ਚਾਹੀਦੀ ਆ ਮਸੀਹ ਯਿਸੂ ਦੇ ਨਾਮ ਤੇ। ਜਦੋਂ ਅਸੀਂ ਮਸੀਹ ਯਿਸੂ ਦੇ ਨਾਮ ਤੇ ਪ੍ਰਾਰਥਨਾ ਕਰਦੇ ਹਾਂ ਤੇ ਪ੍ਰਭੂ ਦੀ ਵਡਿਆਈ ਹੁੰਦੀ ਆ। ਛੋਟੀ ਜਿਹੀ ਪ੍ਰਾਰਥਨਾ ਕਰਾਂਗੇ। ਪਿਆਰੇ ਪਿਤਾ ਪਰਮੇਸ਼ਰ, ਪਿਤਾ ਪ੍ਰਭੂ ਯਿਸੂ ਮਸੀਹ ਜੀ, ਇਹਨਾਂ ਵਚਨਾਂ ਦੇ ਨਾਲ ਮੈਂ ਇਸ ਪ੍ਰਭੂ ਜੀ ਪੂਰੇ ਸੰਸਾਰ ਨੂੰ ਤੇਰੇ ਹੱਥ ਵਿੱਚ ਦਿੰਨਾ। ਪ੍ਰਭੂ ਜੀ, ਸੰਸਾਰ ਨਾਲ ਪਿਆਰ ਕੀਤਾ, ਜਿੰਨੇ ਚੁਣੇ ਗਏ ਨੇ ਧੰਨਵਾਦ ਕਰਦਾ, ਔਰ ਜਿੰਨੇ ਅਜੇ ਬਹੁਤ ਦੂਰ ਨੇ ਉਹਨਾਂ ਨੂੰ ਪਿਤਾ ਪ੍ਰਭੂ ਯਿਸੂ ਦੇ ਨਾਮ 'ਚ ਆਸ਼ੀਸ਼ ਕਰਦਾ ਹਾਂ ਕਿ ਉਹਨਾਂ ਦੀ ਬੁੱਧ ਖੁੱਲੇ ਔਰ ਸੱਚਾਈ ਨੂੰ ਜਾਣਨ, ਔਰ ਸੱਚਾਈ ਮਸੀਹ ਯਿਸੂ ਹੈ, ਔਰ ਮਸੀਹ ਯਿਸੂ ਦੀ ਵਡਿਆਈ ਕਰਨ, ਉਹਦੇ ਤੇ ਨਿਹਚਾ ਕਰਨ, ਵਿਸ਼ਵਾਸ ਕਰਨ ਕਿ ਮਾਰਿਆ ਗਿਆ, ਦੱਬਿਆ ਗਿਆ ਤੇ ਫਿਰ ਜੀ ਉੱਠਿਆ। ਔਰ ਪ੍ਰਭੂ ਯਿਸੂ ਅੱਜ ਸਾਡੇ ਨਾਲ ਆਤਮਾ ਦੁਆਰਾ ਗੱਲਬਾਤ ਕਰਦਾ ਆ ਤੇ ਉਹਦੀ ਆਤਮਾ ਲਈ ਧੰਨਵਾਦ। Praise the Lord. Okay, God bless you. ਆਮੀਨ।